ਬੱਚੋ ਆਪਾਂ ਲੜੀਵਾਰ ਜੋ ਗੁਰਬਾਣੀ ਦੇ ਵਿੱਚ ਮਹਿੰਗੇ ਸ਼ਬਦ ਆਉਂਦੇ ਨੇ ਉਹਨਾਂ ਦੀ ਸੰਖਿਆ ਕਰ ਰਹੇ ਆ ਤੇ ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਕਰਨੇ ਨੇ ਜਿਹੜੇ ਨੰਗਾ ਤੇ ਨੰਨੈਂ ਠੀਕ ਆ ਇਹ ਜਿੰਨੇ ਸ਼ਬਦ ਆਉਂਦੇ ਨੇ ਇਹਨਾਂ ਦੇ ਨਾਲ ਅੰਗ ਲਿਖੇ ਹੋਏ ਨੇ ਕਿ ਕਿੰਨੇ ਕਿੰਨੇ ਅੰਗ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਸ਼ਬਦ ਆਉਂਦੇ ਨੇ ਇਹਨਾਂ ਦੇ ਆਪਾਂ ਸਾਰਿਆਂ ਦੇ ਉਚਾਰਨ ਸਿੱਖਣੇ ਨੇ ਹਾਂਜੀ ਇਹ ਨੰਗਾਏ ਜਿਹੜਾ ਕੱਕੇ ਵਾਲੇ ਲਾਈਨ ਦੇ ਵਿੱਚ ਆਉਂਦਾ ਹੈ ਠੀਕ ਆ ਜਿੰਨਾਂ ਨੂੰ ਆਮ ਇਹਨੂੰ ਗਲਤ ਪੜਾਇਆ ਜਾਂਦਾ ਹੈ ਇਹ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ ਹਾਂਜੀ ਨੰਗੀ ਉੱਤੇ ਟਿੱਪੀ ਆ ਤੇ ਨੰਗੇ ਦੇ ਦਲਾਵਾਂ ਲੱਗੀਆਂ ਇਹ 432 ਅੰਗ ਤੇ ਆਉਂਦਾ ਹੈ ਠੀਕ ਠੀਕ ਆ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਹੈ ਕਿ ਨੰਗੇ ਗਿਆਨ 부ਜੇ ਜੇ ਕੋਈ ਪੜਿਆ ਪੰਡਤ ਸੋਈ ਨੰਗੇ ਗਿਆਨ 부ਜੇ ਜੇ ਕੋਈ ਠੀਕ ਹੈ ਇਸ ਨੂੰ ਨੰਗੇ ਬੋਲਣਾ ਹੈ ਨੰਗੇ ਹਾਂ ਨੰਗੇ ਨੰਗੇ ਗੱਗਾ ਨਹੀਂ ਲਾਉਣਾ ਨਾ ਕੱਗਾ ਲਾਉਣਾ ਨੰਗੇ ਨੰਗੇ ਹਾਂ ਇਹ 432 ਅੰਗ ਤੇ ਆਉਂਦਾ ਠੀਕ ਆ ਠੀਕ ਹੈ ਅਗਲਾ ਆ ਗਿਆ ਣ ਣ ਣ ਇਹ ਚੱਤਿਅਵ ਲੈਂਡ ਦੇ ਵਿੱਚ ਆਉਂਦਾ ਹੈ ਹਾਂਜੀ ਇਹ 433 ਅੰਗ ਤੇ ਆਉਂਦਾ ਹੈ। ਪੰਕਤੀ ਆਉਂਦੀ ਹੈ ਗੁਰਬਾਣੀ ਦੇ ਵਿੱਚ ਕਿ ញੰਹ ਨਦਰ ਕਰੇ ਜਾ ਦੇਖਾ ਦੂਜਾ ਕੋਈ ਨਹੀਂ। ញੰਹ ਉਚਾਰਨ ਕਰਨਾ। ញੰਹ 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 ਹਾਂ ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ ਇਹ ਜਈਆ ਜਈਏ ਦਲਾਵਾ। ਹਾਂਜੀ। ਜਈਆ ਜਈਏ ਬਿਹਾਰੀ ਜਈਏ ਨੂੰ ਦਲਾਵਾ। ਉਚਾਰਨ ਕਰਨਾ ਯਈਏ ਜਨਮਨਾ ਹੋਵੇ ਕਦ ਹੀ ਜੇਕਰ ਸੱਚ ਪਛਾਣ ਹੈ ਪੰਕਤੀ ਆਉਂਦੀ ਇਸ ਤਰ੍ਹਾਂ 434 ਅੰਕ ਤੇ ਠੀਕ ਆ ਇਸ ਨੂੰ ਕੀ ਬੋਲਣਾ ਹੈ ਯਈਏ ਯਈਏ ਹਾਂ ਯਈਏ ਯਈਏ ਉਚਾਰਨ ਕਰਨਾ ਇਸ ਨੂੰ ਚੌਥਾ ਨੰਬਰ ਆ ਗਿਆ 434 ਅੰਕ ਤੇ ਹਾਂਜੀ ਠੀਕ ਆ ਇਸ ਸ਼ਬਦ ਨੂੰ ਬਹੁਤੇ ਗ੍ਰੰਤੀ ਸਿੰਘ ਵੀ ਗਲਤ ਉਚਾਰਨ ਕਰ ਜਾਂਦੇ ਆ ਕਿਉਂਕਿ ਇੱਥੇ ਲੱਗਾ ਹੈ ਨੰਨਾ ਹਾਂਜੀ ਆਪਾਂ ਸਮਝਾਉਣ ਦੇ ਵਾਸਤੇ ਤੁਹਾਨੂੰ ਅਡਡ ਕਰਕੇ ਦੱਸਦੇ ਆ ਸਸੇ ਸਿਆਰੀ ਧੱਦੇ ਟਿੱਪੀ ਠੀਕ ਆ ਸਿੰਧੰ ਸਿੰਧਨ ਸਿੰਧੰਗ ਸਿੰਧੰਗ ਸਿਧੰਗ ਸਿਧੰਗ ਸッセ ਹਿਯਾਰੀ ਧੱਦੇ ਟਿੱਪੀ ਸਿਧੰਗ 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 ਂਗਾਏਂ ਂਗਾਏਂ ਹਾਂ ਹੁਣ ਇਕੱਠਾ ਉਚਾਰਨ ਕਰਨਾ ਇਹਨੂੰ ਸਿਧੰਗਾਏਂ ਸਿਧੰਗਾਏਂ ਹਾਂ ਇੰਗੰਗੇ ਦੀ ਬਾਜ ਉਚਾਰਨ ਕਰਨੀ ਗੱਗੇ ਦੀ ਬਾਜ ਉਚਾਰਨ ਨਹੀਂ ਕਰਨੀ ਠੀਕ ਏ ਸਿਧੰਗਾਏਂ ਸਿਧੰਗਾਏਂ ਹਾਂ ਸਮਝ ਲੱਗੀ ਨਾ ਹਾਂਜੀ ਜੇ ਤੁਹਾਨੂੰ ਆਪੋ ਉਚਾਰਨ ਕਰਨਾ ਹੈ ਨਾ ਇਕੱਠਾ ਹੀ ਉਚਾਰਨ ਕਰਨਾ ਹੈ ਤੁਹਾਨੂੰ ਸਮਝਾਉਣ ਵਾਸਤੇ ਆਪਾਂ ਅਡਡ ਕੀਤਾ ਕਿ ਸਿ ਸਸੇ ਸਿਹਾਰੀ ਧੱਦੇ ਟਿੱਪੀ ਸਿਦੰਗ ਸਿਦੰਗ ਗਾਏ ਗਾਏ ਹਾਂ ਇਹਨਾਂ ਇਕੱਠੇ ਉਚਾਰਨ ਕਰੋ ਸਤੰਗਾ ਆਏ ਹਾਂ ਸਿਦੰਗਾਏ ਪੰਕਤੀ ਗੁਰਬਾਣੀ ਦੇ ਵਿੱਚ 434 ਅੰਗ ਤੇ ਸਿਦੰਗਾਏ ਸਿਮਰਹਿ ਨਾਹੀ ਨੰਨੇ ਨਾ ਤੁਧ ਨਾਮ ਲਿਆ ਇਹ ਗੁਰਬਾਣੀ ਦੇ ਵਿੱਚ ਪੰਕਤੀ ਹੋਈ ਉੱਥੇ ਇਹ ਪੰਕਤੀ ਲਿਖੀ ਹੋਈ ਸ਼ਬਦ ਲਿਖਿਆ ਹੋਇਆ ਠੀਕ ਹੈ ਇਸ ਪੰਕਤੀ ਸ਼ਬਦ ਲੱਗ ਗਿਆ ਨਾ ਹਾਂਜੀ ਅੱਗੇ ਆ ਗਿਆ 434 ਅੰਗ ਤੇ ਹਾਂਜੀ ਆ ਪੰਕਤੀ ਆਉਂਦੀ 434 ਅੰਗ ਤੇ ਠੀਕ ਹੈ ਠੀਕ ਆ ਇਸ ਨੂੰ ਐੜਾ ਤੇ ਯਈ ਹੋੜ ਲੱਗਾ ਇੱਥੇ ਐੜੇ ਟਿੱਪੀ ਤੇ ਗੰਗੇ ਦਲਾਵਾਂ ਲੱਗੀਆਂ ਇਸ ਨੂੰ ਕਿਵੇਂ ਉਚਾਰਨ ਕਰਨਾ ਹੈ ਆਇਓ ਅੰਗੇ ਸਭ ਜਗ ਆਇਆ ਕੱਖੇ ਘੰਗੇ ਕਾਲ ਭਇਆ ਆਇਓ ਆਇਓ ਐੜਾ ਈੜੀ ਸਿਆਰੀ ਊੜੇ ਦਾ ਮੂੰਹ ਖੁੱਲਿਆ ਐਡਾ ਈਡੀ ਸਿਆਰੀ ਊੜੇ ਦਾ ਮੂੰਹ ਖੁੱਲਾ ਐਯੋ ਐਯੋ ਆ ਐਯੋ ਅੰਗੇ ਅੰਗੇ ਗੱਗਾ ਨਹੀਂ ਲਾਉਣਾ ਗੰਗੇ ਦੀ ਆਵਾਜ਼ ਕੱਢਣੀ ਗੰਗੇ ਦੀ ਐਯੋ ਅੰਗੇ ਐਯੋ ਅੰਗੇ ਸਭ ਜੱਗ ਆਇਆ ਸਭ ਜੱਗ ਆਇਆ ਕੱਖੈ ਕੱਖੈ ਕੰਗੇ ਕੰਗੇ ਕਾਲ ਭਇਆ ਕਾਲ ਭਇਆ ਹਾਂ ਇਹ 434 ਅੰਕ ਤੇ ਪੰਕਤੀ ਆਉਂਦੀ ਹੈ ਠੀਕ ਹੈ ਤੁਹਾਨੂੰ ਸਾਰੇ ਸ਼ਬਦਾਂ ਦੀ ਸਮਝ ਲੱਗ ਗਈ ਹੈ ਨਾ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ